ਨਹਾਉਣ ਤੋਂ ਬਾਅਦ ਭੁੱਲ ਕੇ ਵੀ ਨਾ ਕਰੋ ਇਹ ਗਲਤੀਆਂ। ਜੇਕਰ ਤੁਸੀਂ ਵੀ ਬਾਥਰੂਮ ਵਿੱਚ ਨਹਾਉਣ ਤੋਂ ਬਾਅਦ ਕਰਦੇ ਹੋ ਇਹ ਗਲਤੀਆਂ, ਤਾਂ ਹੋ ਜਾਵੋ ਸਾਵਧਾਨ। ਇਹ ਕਿਹੜੀਆਂ ਗਲਤੀਆਂ ਹਨ, ਆਓ ਇਹਨਾਂ ਬਾਰੇ ਜਾਣਦੇ ਹਾਂ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਉਹ ਕਿਹੜੀਆਂ ਗਲਤੀਆਂ ਹਨ, ਆਓ ਜਾਣੀਏ। ਨੰਬਰ ਇੱਕ, ਨਹਾਉਣ ਤੋਂ ਬਾਅਦ ਬਾਥਰੂਮ ਨੂੰ ਗੰਦਾ ਛੱਡ ਦੇਣਾ। ਨੰਬਰ ਦੋ, ਨਹਾਉਣ ਤੋਂ ਬਾਅਦ ਬਾਥਰੂਮ ਵਿੱਚ ਗੰਦਾ ਪਾਣੀ ਛੱਡ ਦੇਣਾ। ਇਹ ਬਿਲਕੁਲ ਗੰਦੀ ਆਦਤ ਹੈ, ਇਸ ਨੂੰ ਸੁਧਾਰਨਾ ਚਾਹੀਦਾ ਹੈ। ਨੰਬਰ ਤਿੰਨ, ਨਹਾਉਣ ਤੋਂ ਬਾਅਦ ਟੁੱਟੇ ਵਾਲ ਬਾਥਰੂਮ ਵਿੱਚ ਛੱਡ ਦੇਣਾ। ਇਸ ਤਰ੍ਹਾਂ ਕਰਨ ਨਾਲ ਕੰਗਾਲਤਾ ਆਉਂਦੀ ਹੈ ਤੇ ਕੰਮਾਂ ਵਿੱਚ ਰੁਕਾਵਟਾਂ ਆਉਂਦੀਆਂ ਹਨ, ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਚਾਰ, ਬਾਥਰੂਮ ਵਿੱਚ ਪਈ ਬਾਲਟੀ ਨੂੰ ਕਦੇ ਵੀ ਖਾਲੀ ਨਹੀਂ ਛੱਡਣਾ ਚਾਹੀਦਾ ਜਾਂ ਫਿਰ ਬਾਲਟੀ ਨੂੰ ਮੂਧਾ ਮਾਰ ਦੇਣਾ ਚਾਹੀਦਾ ਹੈ। ਨੰਬਰ ਪੰਜ, ਨਹਾਉਣ ਸਮੇਂ ਪੈਰਾਂ ਵਿੱਚ ਚੱਪਲ ਨਹੀਂ ਪਾਉਣੀ ਚਾਹੀਦੀ। ਚੱਪਲ ਪਾਉਣ ਤੋਂ ਬਾਅਦ ਪੈਰਾਂ 'ਤੇ ਪਾਣੀ ਨਹੀਂ ਪਾਉਣਾ ਚਾਹੀਦਾ। ਨੰਬਰ ਛੇ, ਨਹਾਉਣ ਸਮੇਂ ਆਪਣੇ ਮੂੰਹ ਵਿੱਚ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਨੰਬਰ ਸੱਤ, ਬਾਥਰੂਮ ਵਿੱਚ ਨੇਲ ਕਟਰ ਨਹੀਂ ਰੱਖਣੀ ਚਾਹੀਦੀ। ਨੰਬਰ ਅੱਠ, ਕੁਝ ਲੋਕ ਨਹਾਉਣ ਸਮੇਂ ਬਾਥਰੂਮ ਵਿੱਚ ਕੱਪੜੇ ਧੋਂਦੇ ਹਨ। ਐਸੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਨੰਬਰ ਨੌ, ਨਹਾਉਣ ਤੋਂ ਬਾਅਦ ਬਾਥਰੂਮ ਵਿੱਚ ਗਿੱਲੇ ਕੱਪੜੇ ਨਾ ਰਹਿਣ ਦਿਓ। ਨੰਬਰ ਦਸ, ਬਾਥਰੂਮ ਦਾ ਦਰਵਾਜ਼ਾ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ, ਇਸ ਨਾਲ ਬਿਮਾਰੀਆਂ ਆਉਂਦੀਆਂ ਹਨ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। Thank you.